ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਕਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾ ਦੇ ਸਾਹ। ਤਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਹਰ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਅੰਗ ਦੀ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਕੀਤੀ ਜਾਵੇ। ਸੋ ਦੋ ਤਿੰਨ ਦਿਨ ਕੁਛ ਰੁਝੇਵਿਆਂ ਕਰਕੇ ਦਾਸ ਹਾਜ਼ਰੀ ਨਹੀਂ ਭਰ ਸਕਿਆ। ਸੋ ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪਣੀ ਕਿਰਪਾ ਕਰਕੇ ਆਪਾਂ ਇੱਕ ਸੌ ਪਚਾਸੀ, ਇੱਕ ਸੌ ਛਿਆਸੀ ਅੰਗ ਤੱਕ ਪਿਛਲੇ ਦਿਨੀ ਸ਼ਬਦ ਵਿਚਾਰ ਕੀਤਾ ਸੀ, ਤੇ ਹੁਣ ਕਰੋ ਕਿਰਪਾ ਇੱਕ ਸੌ ਛਿਆਸੀ ਤੋਂ ਸ਼ੁਰੂ ਕਰਕੇ ਜਿੱਥੋਂ ਤੱਕ ਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਉੱਥੋਂ ਤੱਕ ਆਪਾਂ ਜਿਹੜਾ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਗੁਰਬਾਣੀ ਦਾ ਕਰ ਸਕੀਏ ਜੀ। ਗਉੜੀ ਮਹੱਲਾ ਪੰਜਵਾਂ। ਜਾ ਕੈ ਦੁਖ ਸੁਖ ਸਮ ਕਰ ਜਾਪੈ, ਤਾ ਕੋ ਕਾੜਾ ਕਹਾ ਵਿਆਪੈ। ਗਉੜੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਇਹ ਗੁਰਬਾਣੀ ਹੈ, ਤੇ ਇਸ ਗੁਰਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸੌ ਛਿਆਸੀ ਨੰਬਰ ਅੰਗ ਤੇ ਵਰਣਨ ਕੀਤਾ ਗਿਆ ਹੈ, ਦਰਜ ਕੀਤਾ ਗਿਆ ਹੈ, ਅੰਕਿਤ ਕੀਤਾ ਗਿਆ ਹੈ ਜੀ। ਜਾ ਕੈ ਦੁੱਖ ਸੁੱਖ ਕਿਛ ਸਮ ਕਰ ਜਾਪੈ, ਤਾ ਕਉ ਕਾੜਾ ਕਹਾ ਵਿਆਪੈ। ਜਿਹੜੇ ਗੁਰਮੁਖ ਪਿਆਰੇ ਜਿਹੜੇ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਜਾਂਦੇ ਆ ਨਾ, ਤੇ ਜਿਹੜੇ ਗੁਰਮੁਖ ਪਿਆਰੇ ਜਿਹੜੇ ਦੁੱਖ ਤੇ ਸੁੱਖ ਨੂੰ, ਦੁੱਖ ਸੁੱਖ ਦੋਨੋਂ ਸਮ ਕਰ ਜਾਣੈ, ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹੇ ਨਿਆਰੇ, ਤਿੰਨ ਜਗ ਤਤ ਪਛਾਨਾ।
ਜਿਹੜੇ ਗੁਰੂ ਪਿਆਰੇ ਐਸਾ ਤੱਤ ਵਾ ਜਿਹੜਾ ਤੱਤ ਸਾਰ ਨੂੰ ਜਾਣ ਜਾਂਦੇ ਆ, ਜਿਹੜੇ ਦੁੱਖ ਤੇ ਸੁੱਖ ਨੂੰ ਬਰਾਬਰ ਕਰਕੇ ਜਾਣਦੇ ਆ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਉਹ ਇਹ ਸਮਝ ਲੈਂਦੇ ਕਿ ਜੇ ਦੁੱਖ ਆਇਆ ਤੇ ਇਹ ਵੀ ਉਹਦੇ ਹੁਕਮ 'ਚ ਆ, ਜੇ ਸੁੱਖ ਮਿਲਿਆ ਤਾਂ ਇਹਦੀ ਇਹ ਵੀ ਉਹਦੇ ਹੁਕਮ 'ਚ ਹੈ। ਜਦੋਂ ਉਹ ਦੁੱਖ ਦਿੰਦਾ ਤੇ ਉਹ ਵੀ ਉਹਦੀ ਰਜ਼ਾ 'ਚ ਆ, ਤੇ ਸੁੱਖ ਦਿੰਦਾ ਤੇ ਉਹ ਵੀ ਉਹਦੇ ਹੁਕਮ ਦੇ ਵਿੱਚ ਆ। ਜਿਹੜੇ ਦੁੱਖ ਸੁੱਖ ਦੋਏ ਦਰ ਕੱਪੜੇ ਆਪਣੇ ਸਰੀਰ ਦੇ ਕੱਪੜਿਆਂ ਵਾਂਗੂ ਗਿਣ ਕੇ ਜਾਣਦਾ ਕਿ ਅੱਜ ਆਹ ਕੱਪੜੇ ਪਾ ਲਏ, ਕੱਲ੍ਹ ਨੂੰ ਪਰਸ ਉਹ ਕੱਪੜੇ ਪਾ ਲੈਣੇ ਆ, ਤੇ ਅੱਜ ਸੁੱਖ ਮਿਲ ਗਿਆ, ਕੱਲ੍ਹ ਨੂੰ ਦੁੱਖ ਵੀ ਮਿਲ ਸਕਦਾ। ਸੋ ਤਾ ਕੋ ਕਾੜਾ ਕਹਾ ਵਿਆਪੇ, ਉਹ ਫਿਰ ਝੁਰਦੇ ਨਹੀਂ ਗੇ ਆਪਣੇ ਮਨ ਦੇ ਵਿੱਚ, ਆਪਣੇ ਮਨ ਦੇ ਵਿੱਚ ਸੜਦੇ ਨਹੀਂ ਗੇ, ਕੱਢਦੇ ਨਹੀਂ ਗੇ। ਕੱਢਣ ਦਾ ਮਤਲਬ ਹੁੰਦਾ ਹੈ ਕਾੜਾ, ਕਿਸੇ ਚੀਜ਼ ਨੂੰ ਰਿੰਨ ਕੇ ਕਾੜਾ ਬਣਾ ਕੇ ਪੀ ਲੈਣਾ। ਤੇ ਇੱਕ ਕੱਢਣਾ ਹੁੰਦਾ, ਇੱਕ ਕਾੜ੍ਹਨੀ ਹੁੰਦੀ ਸੀ ਸਾਡੇ ਪਿਛਲੇ ਸਮਿਆਂ ਦੇ ਵਿੱਚ, ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ। ਉਹਦੇ ਵਿੱਚ ਦੁੱਧ ਪਾ ਕੇ ਨਾ ਬੀਬੀਆਂ ਤੇ ਥੱਲੇ ਗੋਹਿਆਂ ਦੀ ਧੂਣੀ ਲਾ ਕੇ ਉੱਤੇ ਰੱਖ ਦਿੰਦੀਆਂ ਸੀ। ਉਹ ਸਾਰੀ ਦਿਹਾੜੀ ਜਿਹੜੀ ਅੱਗ ਵਾ ਨਾ, ਉਹ ਸੇਕ ਚੱਲਦਾ ਰਹਿੰਦਾ ਸੀ ਤੇ ਉਹ ਦੁੱਧ ਜਿਹੜਾ ਕੱਢਦਾ ਰਹਿੰਦਾ ਸੀ, ਕੱਢਦਾ ਰਹਿੰਦਾ ਸੀ। ਕੜ੍ਹਿਆ ਦੁੱਧ ਉਹਨੂੰ ਕਹਿੰਦੇ ਸੀ ਤੇ ਕਾੜ੍ਹਨੀ ਦਾ ਦੁੱਧ ਕਹਿੰਦੇ ਸੀ। ਕਾੜ੍ਹਨੀ ਦਾ ਦੁੱਧ ਇਸ ਕਰਕੇ ਜਿਹੜੇ ਭਾਂਡੇ ਦੇ ਵਿੱਚ ਪਾਇਆ ਜਾਂਦਾ ਸੀ ਉਹਨੂੰ ਕਾੜ੍ਹਨੀ ਕਹਿੰਦੇ ਸੀ। ਤੇ ਕਾੜ੍ਹਨੀ ਦੇ ਥੱਲੇ ਜਿਹੜੀਆਂ ਆਪਣੇ ਗੋਹੇ ਲਾਏ ਜਾਂਦੇ ਸੀ, ਪਾਥੀਆਂ ਲਾਈਆਂ ਜਾਂਦੀਆਂ ਸੀ, ਤੇ ਉਹਦੇ ਨਾਲ ਕੜ੍ਹ ਕੜ੍ਹ ਕੇ ਕੜ੍ਹ ਕੜ੍ਹ ਕੇ ਦੁੱਧ ਜਿਹੜਾ ਉਹ ਕੱਢਦਾ ਸੀ ਉਹਨੂੰ ਕੜ੍ਹਿਆ ਦੁੱਧ ਕਹਿੰਦੇ ਸੀ। ਤੇ ਐਸੇ ਜਿਹੜਾ ਕਾੜਾ, ਮਨ ਦਾ ਕਾੜਾ ਜਿਹੜਾ ਮਨ ਦੇ ਵਿੱਚ ਕੜ੍ਹੀ ਜਾਣਾ, ਸੜੀ ਜਾਣਾ, ਤੋ ਧੁੱਖਾਂ ਜਿਉ ਮਾਲੀ ਹੀ ਕਾਮ ਤੇ ਨਾ ਮਾਂ ਪਿਰੀ, ਵੀ ਜੇ ਤਾਂ ਮਿਲੀ, ਜਿਸ ਤਰ੍ਹਾਂ ਰੂੜੀ ਨੂੰ ਅੱਗ ਲੱਗੀ ਹੋਵੇ ਨਾ, ਇਹ ਜਿਸ ਤਰ੍ਹਾਂ ਧੁਖਦੀ ਰਹਿੰਦੀ, ਧੁਖਦੀ ਰਹਿੰਦੀ ਆ ਤੇ ਅੱਗ ਬਲਦੀ ਵੀ ਨਹੀਂ ਤੇ ਧੁਖਦੀ ਰਹਿੰਦੀ ਆ। ਐਸੇ ਲੋਕ ਜਿਹੜੇ ਗੁਰਮੁਖ ਪਿਆਰੇ ਹੁੰਦੇ ਆ ਨਾ, ਜਿਹੜੇ ਦੁੱਖ ਤੇ ਸੁੱਖ ਬਰਾਬਰ ਕਰਕੇ ਜਾਣਦੇ ਆ, ਉਹਨਾਂ ਦਾ ਮਨ ਵੀ ਧੁਖਦਾ ਸੜਦਾ ਨਹੀਂ ਰਹਿੰਦਾ। ਉਹ ਵਾਹਿਗੁਰੂ ਦੀ ਰਜ਼ਾ ਵਿੱਚ ਕਹਿੰਦੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ। ਉਸ ਮਹਾਰਾਜ ਦਾ ਦਿੱਤੇ ਹੋਏ ਪਦਾਰਥ ਨੂੰ, ਨਾਮ ਦਾ ਪਦਾਰਥ ਜਿਹੜਾ ਕਹਿੰਦੇ ਸਾਨੂੰ ਦੇ ਦਿਓ, ਤੇ ਸਾਨੂੰ ਹੋਰ ਕਿਸੇ ਗੱਲ ਦੀ, ਜੋ ਤੁਸੀਂ ਕਰ ਰਹੇ ਹੋ ਸਭ ਕੁਝ ਚੰਗਾ ਹੈ, ਸਭ ਭਲਾ ਹੈ ਜੀ। ਸਹਿਜ ਆਨੰਦ ਹਰ ਸਾਧੂ ਮਾਹੇ, ਆਗਿਆਕਾਰੀ ਹਰ ਹਰ ਰਾਏ। ਸਹਿਜ ਦਾ ਆਨੰਦ ਆ ਨਾ ਜਿਹੜਾ, ਇਹ ਸਾਧੂਆਂ ਦੇ ਵਿੱਚ ਹੀ ਹੁੰਦਾ। ਸਾਧੂ ਉਹ ਆ ਜਿਹੜੇ ਆਗਿਆਕਾਰੀ ਹਰ ਹਰ ਰਾਏ, ਜਿਹੜੇ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਆਗਿਆਕਾਰੀ ਹੁੰਦੇ ਆ, ਉਹ ਸਾਧੂ ਹੁੰਦੇ ਆ। ਇੱਥੇ ਕਿਸੇ ਭੇਖ ਤੇ ਨਹੀਂ ਜਾਣਾ, ਕਿਸੇ ਦੇ ਕੱਪੜਿਆਂ ਤੇ ਨਹੀਂ ਜਾਣਾ ਕਿ ਕਿਵੇਂ ਦੇ ਕੱਪੜੇ ਪਾ ਕੇ ਸਾਧੂ ਬਣ ਸਕਦਾ। ਸਾਧੂ ਕੱਪੜੇ ਪਾ ਕੇ ਨਹੀਂ ਜਾ ਬਣ ਸਕਦਾ, ਸਾਧੂ ਉਸ ਅਕਾਲ ਪੁਰਖ ਦੇ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਚੱਲ ਕੇ ਬਣ ਸਕਦਾ, ਉਹਦਾ ਆਗਿਆਕਾਰੀ ਹੋ ਕੇ ਬਣ ਜਾਂਦਾ। ਸਹਿਜ ਆਨੰਦ ਹਰ ਸਾਧੂ ਮਾਹੇ। ਫਿਰ ਐਸੇ ਸਾਧੂ ਪੁਰਖਾਂ ਦੇ ਵਿੱਚ ਮਨ ਦੇ ਵਿੱਚ ਉਹ ਮਨ ਕਰਕੇ ਆਨੰਦ ਭੋਗਦੇ ਆ, ਉਹ ਵਿਖਾਵਾ ਕਰਕੇ ਆਨੰਦ 'ਚ ਨਹੀਂ ਰਹਿੰਦੇ ਕਿ ਐਸੋ ਜਿਹੇ ਕੱਪੜੇ ਪਾ ਲਏ, ਇਹੋ ਜਿਹੇ ਕੱਪੜੇ ਪਾ ਲਏ ਤੇ ਜਾਂ ਇਸ ਤਰ੍ਹਾਂ ਦੇ ਰਹਿ ਲਏ ਤਾਂ ਅਸੀਂ ਆਨੰਦ ਦੇ ਵਿੱਚ ਆ।
ਉਹ ਸਾਧੂ ਪੁਰਖ ਜਿਹੜੇ ਆ, ਉਹ ਮਨ ਕਰਕੇ ਆਨੰਦ ਦੇ ਵਿੱਚ ਰਹਿੰਦੇ ਹਨ, ਜਿਹੜੇ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਵਿੱਚ ਚੱਲਦੇ ਹਨ ਜੀ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ ਜੀ। ਜਾ ਕੈ ਅਚਿੰਤ ਵਸੈ ਮਨ ਆਏ, ਤਾ ਕੋ ਚਿੰਤਾ ਕਤਹੂ ਨਾਹੇ। ਨਾ ਕਰ ਚਿੰਤ ਚਿੰਤਾ ਹੈ ਕਰਤੇ। ਉਹ ਅਚਿੰਤ ਆ ਜਿਹੜਾ, ਜਿਹਨੂੰ ਕਿਸੇ ਦੀ ਚਿੰਤਾ ਨਹੀਂ ਗੀ, ਜਿਨ੍ਹਾਂ ਦੇ ਮਨ ਦੇ ਵਿੱਚੋਂ ਵਸ ਜਾਂਦਾ ਨਾ ਆ ਕੇ ਅਚਿੰਤ ਜਿਹੜਾ ਵਾਹਿਗੁਰੂ, ਤੇ ਤਾ ਕੋ ਚਿੰਤਾ ਕਤਹੂ ਨਾਹੇ। ਜਦੋਂ ਅਚਿੰਤ ਆ ਕੇ ਵਸ ਗਿਆ, ਫਿਰ ਚਿੰਤਾ ਕਾਹਦੀ ਰਹਿ ਜਾਣੀ ਆ? ਐਸੇ ਗੁਰਮੁਖਾਂ ਨੂੰ ਕੋਈ ਚਿੰਤਾ ਨਹੀਂ ਰਹਿ ਜਾਂਦੀ ਕਿਸੇ ਤਰ੍ਹਾਂ ਦੀ, ਜਿਹੜੇ ਅਕਾਲ ਪੁਰਖ ਵਾਹਿਗੁਰੂ ਦੇ ਆਗਿਆਕਾਰੀ ਹੁੰਦੇ ਆ ਤੇ ਸਦਾ ਆਨੰਦ ਦੇ ਵਿੱਚ ਜੀਵਨ ਬਤੀਤ ਕਰਦੇ ਹਨ, ਉਹਨਾਂ ਨੂੰ ਕਦੇ ਕੋਈ ਚਿੰਤਾ ਨਹੀਂ ਰਹਿੰਦੀ ਹੈ ਜੀ। ਜਾ ਕੈ ਬਿਨਸਿਓ ਮਨ ਤੇ ਭਰਮਾ, ਤਾ ਕੈ ਕਛੂ ਨਾਹੀ ਡਰ ਜਮਾ। ਫਿਰ ਐਸੇ ਪੁਰਖਾਂ ਦੇ ਮਨ ਦੇ ਵਿੱਚੋਂ ਭਰਮ ਭੁਲੇਖੇ ਸਾਰੇ ਨਿਕਲ ਜਾਂਦੇ ਆ। ਉਹ ਇਹ ਨਹੀਂ ਕਹਿੰਦੇ ਕਿ ਜੋ ਕੀਤਾ ਮੈਂ ਕੀਤਾ। ਇਹ ਅਸੀਂ ਤੇ ਛੋਟਾ ਜਿਹਾ ਕੰਮ ਕਰਕੇ ਕਹਿ ਦਿੰਦੇ ਕਿ ਮੈਂ ਇਹ ਕੀਤਾ, ਜੇ ਮੈਂ ਨਾ ਹੁੰਦਾ ਤੇ ਕੰਮ ਨਹੀਂ ਹੋਣਾ। ਤੇ ਤੁਸੀਂ ਵੇਖੋ ਦਸਵੇਂ ਪਾਤਸ਼ਾਹ ਵੱਲ ਗੁਰੂ ਮਹਾਰਾਜ ਜੀ ਕਿਵੇਂ ਬਖਸ਼ਿਸ਼ ਕਰਦੇ ਆ। ਤਵੈ ਪ੍ਰਸਾਦ ਸਵਈਏ, ਗੁਰਬਾਣੀ ਉਚਾਰੀ ਸਵਈਆਂ ਦੀ ਤੇ ਕਹਿਤਾ ਕਿ ਅਕਾਲ ਪੁਰਖ ਵਾਹਿਗੁਰੂ ਤੇਰੀ ਕਿਰਪਾ ਦੇ ਨਾਲ ਉਚਾਰ ਰਹੇ ਹਾਂ। ਅਸੀਂ ਛੋਟਾ ਜਿਹਾ ਕੰਮ ਕਰਕੇ ਹੀ ਆਪਣੇ ਮਨ ਦੇ ਵਿੱਚ ਭਰਮ ਪਾਲ ਲੈਂਦੇ ਆ ਵੀ ਜੇ ਮੈਂ ਨਾ ਹੁੰਦਾ ਤੇ ਕੰਮ ਨਹੀਂ ਹੋਣਾ। ਤੇ ਗੁਰਮੁਖਾ ਸ਼ੇਖ ਹਯਾਤੀ ਜੱਗ ਨਾ ਕੋਈ ਥਿਰ ਰਹਿਆ, ਜਿਤੇ ਆਸਣਾ ਬੈਠੇ ਕੇਤੇ ਬੈਸ ਗਿਆ। ਇਹ ਜਿਹੜਾ ਜੱਗ ਹੈ ਨਾ, ਸਦਾ ਥਿਰ ਨਹੀਂ ਰਹਿੰਦਾ। ਤੇ ਜਿੱਥੇ ਅਸੀਂ ਅੱਜ ਬੈਠੇ ਆ, ਇੱਥੇ ਪਤਾ ਨਹੀਂ ਕਿੰਨੇ ਕੁ ਬਹਿ ਬਹਿ ਕੇ ਤੇ ਉੱਠ ਉੱਠ ਕੇ ਚਲੇ ਗਏ ਆ। ਤੇ ਜਿਹੜਾ ਇਹ ਮਨ ਦੇ ਵਿੱਚ ਭਰਮ ਪਾਲ ਲੈਂਦਾ ਹੈ ਨਾ, ਉਹ ਸਦਾ ਦੁਖੀ ਰਹਿੰਦਾ। ਤੇ ਜਿਹੜਾ ਵੀ ਆਗਿਆਕਾਰੀ ਹੋ ਜਾਂਦਾ ਅਕਾਲ ਪੁਰਖ ਵਾਹਿਗੁਰੂ ਦਾ, ਉਸ ਜਿਹਦੇ ਮਨ ਤੋਂ ਭਰਮ ਖਤਮ ਹੁੰਦੇ ਹੋ ਜਾਂਦੇ। ਜਾ ਕੇ ਬਿਨਸਿਓ ਮਨ ਤੇ ਭਰਮਾ, ਜਿਨ੍ਹਾਂ ਦੇ ਮਨ ਤੋਂ ਐਸੇ ਭਰਮ ਭੁਲੇਖੇ ਦੂਰ ਹੋ ਜਾਂਦੇ ਆ ਨਾ, ਤੇ ਉਹ ਤਾ ਕੈ ਕਛੂ ਨਾਹੀ ਡਰ ਜਮਾ, ਉਹਨਾਂ ਨੂੰ ਜਮਾ ਦਾ ਡਰ ਬਿਲਕੁਲ ਨਹੀਂ ਰਹਿੰਦਾ ਹੈ ਜੀ। ਜਾ ਕੈ ਹਿਰਦੈ ਦਿਓ ਗੁਰ ਨਾਮਾ, ਕਹੋ ਨਾਨਕ ਤਾ ਕੈ ਸਗਲ ਨਿਧਾਨਾ। ਜਿਹੜੇ ਗੁਰਮੁਖਾਂ ਪਿਆਰਿਆਂ ਨੂੰ ਗੁਰੂ ਮਹਾਰਾਜ ਨੇ, ਅਕਾਲ ਪੁਰਖ ਵਾਹਿਗੁਰੂ ਨੇ ਨਾਮ ਦੀ ਬਖਸ਼ਿਸ਼ ਜਿਨ੍ਹਾਂ ਦੇ ਉੱਤੇ ਕਰ ਦਿੱਤੀ ਹੈ ਨਾ ਜੀ, ਤੇ ਉਹਨਾਂ ਦੇ ਸਾਰੇ ਹੀ ਜਿੰਨੇ ਖਜ਼ਾਨੇ ਆ, ਉਹ ਲਵ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਲ ਤਰ ਧਰੇ ਕਰਤਲ ਧਰਿਆ। ਉਹ ਅਕਾਲ ਪੁਰਖ ਵਾਹਿਗੁਰੂ ਨੇ ਜਿਹੜੇ ਨੌ ਨਿਧਾਨ ਨਿਧੀਆਂ ਤੇ ਅਠਾਰਾਂ ਸਿੱਧੀਆਂ ਹੱਥ ਤੇ ਰੱਖੀਆਂ ਹੋਈਆਂ, ਫਿਰ ਐਸੇ ਗੁਰਮੁਖ ਆ ਜਿਹੜੇ, ਕਿਉਂਕਿ ਹਰ ਹਰ ਜਿਉਂਦੂ ਏਕ ਹੈ, ਬਿਨ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜੋ ਜਲ ਹੀ ਬਿਖੇ ਸਮਾਹੇ। ਜਿਹੜੇ ਹਰੀ ਦੇ ਜਨ ਆ ਨਾ, ਉਹ ਵਾਹਿਗੁਰੂ ਦੇ ਬਰਾਬਰ ਹੁੰਦੇ ਆ ਤੇ ਉਹਦੀ ਤਲੀ ਦੇ ਉੱਤੋਂ ਸਾਰੇ ਖਜ਼ਾਨੇ ਚੁੱਕ ਕੇ ਲੈ ਆਉਂਦੇ ਆ ਤੇ ਸਦਾ ਆਨੰਦ ਵਿੱਚ ਰਹਿੰਦੇ ਆ। ਉਹਨਾਂ ਨੂੰ ਕਦੇ ਚਿੰਤਾ ਨਹੀਂ ਆਉਂਦੀ। ਉਹਨਾਂ ਦੇ ਮਨ ਦੇ ਵਿੱਚ ਅਚਿੰਤ ਅਕਾਲ ਪੁਰਖ ਵਾਹਿਗੁਰੂ ਵਸਿਆ ਹੁੰਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਦੇ ਆਗਿਆਕਾਰੀ ਹੁੰਦੇ ਆ ਤੇ ਉਹ ਸਦਾ ਹੀ ਆਨੰਦ ਦੇ ਵਿੱਚ ਰਹਿੰਦੇ ਆ। ਉਹਨਾਂ ਨੂੰ ਕਦੇ ਵੀ ਕਿਸੇ ਕਿਸਮ ਦਾ ਕਾੜਾ ਸਾੜਾ, ਜਿਹੜਾ ਮਨ ਦਾ ਸਾੜਾ, ਉਹ ਕਦੇ ਵੀ ਨਹੀਂ ਹੁੰਦਾ, ਕਿਉਂਕਿ ਉਹਨੇ ਦੁੱਖ ਤੇ ਸੁੱਖ ਜਿਹੜਾ ਉਹਨਾਂ ਬਰਾਬਰ ਕਰਕੇ ਜਾਣ ਲਿਆ ਹੁੰਦਾ ਹੈ ਜੀ। ਤੇ ਉਹਨਾਂ ਨੂੰ ਖਜ਼ਾਨੇ ਉਹਨਾਂ ਕੋਲ ਸਦਾ ਹੀ ਅਕਾਲ ਪੁਰਖ ਵਾਹਿਗੁਰੂ ਦੇ ਖਜ਼ਾਨੇ। ਜਾ ਕੇ ਹਿਰਦੇ ਦਿਓ ਗੁਰਨਾਮਾ, ਕਹੋ ਨਾਨਕ ਤਾ ਕੈ ਸਗਲ ਨਿਧਾਨਾ। ਉਹਨਾਂ ਦੇ ਹਿਰਦੇ ਵਿੱਚ ਨਾਮ ਵਸਿਆ ਹੁੰਦਾ ਤੇ ਸਾਰੇ ਅਕਾਲ ਪੁਰਖ ਵਾਹਿਗੁਰੂ ਦੇ ਬਖਸ਼ਿਸ਼ਾਂ ਜਿਹੜੀਆਂ ਉਹ ਖਜ਼ਾਨੇ ਉਹਨਾਂ ਦੇ ਕੋਲ ਹੁੰਦੇ ਹਨ ਜੀ। ਗਉੜੀ ਮਹੱਲਾ ਪੰਜਵਾਂ। ਇਹ ਗਉੜੀ ਰਾਗ ਦੇ ਵਿੱਚ ਇਹ ਸ਼ਬਦ ਵੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅਰਜਨ ਦੇਵ ਮਹਾਰਾਜ ਜੀ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਅਗਮ ਰੂਪ ਕਾ ਮਨ ਮੈਂ ਥਾਨਾ, ਗੁਰ ਪ੍ਰਸਾਦ ਕਿਨੈ ਵਿਰਲੇ ਜਾਣਾ। ਜਿਹੜਾ ਅਗਮ ਰੂਪ ਆ ਨਾ, ਹਰ ਮੰਦਰ ਇਹੋ ਸਰੀਰ ਹੈ ਜਿੱਥੋਂ ਹਰ ਜਾਤਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਤੇ ਜਿਨ੍ਹਾਂ ਵਿਰਲਿਆਂ ਨੇ, ਗੁਰਮੁਖਾਂ ਨੇ ਇਹ ਗੱਲ ਜਾਣ ਲਈ ਹੈ ਨਾ ਕਿ ਅਕਾਲ ਪੁਰਖ ਵਾਹਿਗੁਰੂ ਜਿਹੜਾ ਉਹਨਾਂ ਦੇ ਹਿਰਦੇ 'ਚ ਵਸਦਾ ਤੇ ਉਹਨਾਂ ਦੇ ਮਨ ਦੇ ਵਿੱਚ ਫਿਰ ਨਾਮ ਵਸ ਗਿਆ, ਤੇ ਅਗਮ ਰੂਪ ਰੂਪ ਕਾ ਮਨ ਮੈਂ ਥਾਨਾ, ਉਹਨਾਂ ਨੇ ਜਾਣ ਲਿਆ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਉਹਦਾ ਰੂਪ ਆ ਜਿਹੜਾ ਉਹ ਸਾਡੇ ਮਨ ਦੇ ਵਿੱਚ ਵਸਿਆ ਹੋਇਆ ਹੈ। ਗੁਰ ਪ੍ਰਸਾਦ ਕਿਨੇ ਵਿਰਲੇ ਜਾਣਾ, ਕੋਈ ਵਿਰਲੇ ਗੁਰਮੁਖ ਨੇ ਜੱਗ ਮਾਹਿ ਉੱਤਮ ਕਾਢੀਐ, ਵਿਰਲੇ ਕੇਈ ਕੇ ਹੈਨ ਵਿਰਲੇ ਨਹੀਂ ਘਣੇ, ਫੈਲ ਫੱਕੜ ਸੰਸਾਰ। ਬਹੁਤ ਵਿਰਲੇ ਲੋਕ ਹੀ ਆ ਜਿਹੜੇ ਇਹ ਜਾਣ ਜਾਂਦੇ ਆ ਕਿ ਅਕਾਲ ਪੁਰਖ ਦਾ ਥਾਨ ਆ ਨਾ ਜਿਹੜਾ ਅਸਥਾਨ ਆ ਉਹ ਮੇਰੇ ਹਿਰਦੇ ਵਿੱਚ ਹੈ। ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਜਿਸੇ ਪ੍ਰਾਪਤ ਤਿਸ ਲੈ ਭੁੰਚਾ। ਜਿਹੜੀ ਸਹਿਜ ਅਵਸਥਾ ਦੀ ਕਥਾ ਹੈ ਨਾ, ਇਹ ਬਹੁਤ ਉੱਚੀ ਹੈ। ਸਹਿਜ ਅਵਸਥਾ ਦੇ ਵਿੱਚ ਜਿਨ੍ਹਾਂ ਦਾ ਮਨ ਆ ਜਾਂਦਾ ਨਾ, ਉਹ ਅੰਮ੍ਰਿਤ ਦੇ ਸਰੋਵਰ ਪ੍ਰਾਪਤ ਕਰ ਲੈਂਦੇ ਆ। ਉਹਨਾਂ ਕੋਲ ਕੁੰਟ ਜਿਹੜਾ ਕੁੰਟ ਹੁੰਦੇ ਆ ਖਜ਼ਾਨਾ, ਤੇ ਇਹ ਜਿਹੜੇ ਚਾਰੇ ਕੁੰਟਾਂ ਜਿਹੜੀਆਂ ਦੁਨੀਆ ਦੀਆਂ ਚਾਰ ਰਸਤੇ ਆ ਨਾ, ਤੇ ਇਹ ਫਿਰ ਅੰਮ੍ਰਿਤ ਦੀ ਕੁੰਟ ਆ ਜਿਹੜਾ ਇਹ ਐਸੇ ਗੁਰਮੁਖਾਂ ਨੂੰ ਪ੍ਰਾਪਤ ਹੋ ਜਾਂਦਾ ਹੈ ਜਿਹੜੇ ਇਹ ਜਾਣ ਲੈਂਦੇ ਆ ਕਿ ਅਕਾਲ ਪੁਰਖ ਵਾਹਿਗੁਰੂ ਉਹਨਾਂ ਦੇ ਹਿਰਦੇ 'ਚ ਵਸਦਾ ਹੈ। ਤੇ ਫਿਰ ਤਿਸ ਜਿੱਥੇ ਪ੍ਰਾਪਤ ਤਿਸਲੇ ਭੁੰਚਾ, ਜਿਨ੍ਹਾਂ ਨੂੰ ਮਿਲ ਜਾਂਦਾ ਉਹ ਫਿਰ ਉਹਦਾ ਆਨੰਦ ਲੈਂਦੇ ਨੇ ਉਸ ਅੰਮ੍ਰਿਤ ਦਾ, ਇਹ ਬਖਸ਼ਿਸ਼ ਕਰਦੇ ਨੇ ਮਹਾਰਾਜ ਜੀ। ਰਹਾਉ ਠਹਿਰਾਉ ਦੇ ਕੇ ਫਰਮਾਉਂਦੇ ਹਨ, ਅਨਹਤ ਬਾਣੀ ਥਾਨ ਨਿਰਾਲਾ, ਤਾ ਕੀ ਧੁਨ ਮੋਹੇ ਗੋਪਾਲਾ। ਜਿਹੜੀ ਅਨਹਤ ਬਾਣੀ, ਜਦੋਂ ਅਨਹਤ ਸ਼ਬਦ ਵੱਜਦਾ ਨਾ, ਦ ਦਸਮ ਦਵਾਰਾ ਅਗੋਂ ਪਾਰਾ ਪਰਮ ਪੁਰਖ ਕੀ ਘਾਟੀ, ਉੱਪਰ ਹਾਟ ਹਾਟ ਪਰ ਆਲਾ ਆਲੇ ਭੀਤਰ ਥਾਤੀ। ਤੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ, ਮਨ ਦੇ ਵਿੱਚ ਜਦੋਂ ਅਨਹਤ ਬਾਣੀ ਦੇ ਸ਼ਬਦ ਵੱਜਣ ਲੱਗ ਪੈਂਦੇ ਆ ਨਾ, ਉਹ ਫਿਰ ਜਦੋਂ ਬੋਲਦੇ ਆ ਨਾ, ਤਾ ਕੀ ਧੁਨ ਮੋਹੇ ਗੋਪਾਲਾ, ਉਹ ਜਦੋਂ ਬੋਲਦੇ ਆ, ਉਹ ਫਿਰ ਗੋਪਾਲ ਦੁਨੀਆ ਦੇ ਪ੍ਰਤਪਾਲਕ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਮੋਹ ਲੈਂਦੇ ਹਨ ਜੀ। ਤੈ ਸਹਿਜ ਅਖਾਰੇ ਅਨੇਕ ਅਨੰਤਾ, ਪਾਰ ਬ੍ਰਹਮ ਕੇ ਸੰਗੀ ਸੰਤਾ। ਉਹਨਾਂ ਦੇ ਹਿਰਦੇ ਵਿੱਚ ਹੀ ਦੁਨੀਆ ਤੇ ਅਖਾੜੇ ਵੇਖਣ, ਡਰਾਮੇ ਵੇਖਣ, ਬੜੀ ਦੂਰ ਦੂਰ ਤੱਕ ਜਾਂਦੀ ਹੈ ਨਾ ਚੱਲ ਕੇ ਮੇਲੇ ਵੇਖਣ, ਤੇ ਐਸੇ ਜਿਹੜੇ ਪੁਰਖ ਹੁੰਦੇ ਆ, ਉਹਨਾਂ ਦੀ ਸਹਿਜ ਅਵਸਥਾ ਹੋਣ ਕਰਕੇ ਉਹਨਾਂ ਦੇ ਹਿਰਦੇ ਦੇ ਵਿੱਚ ਹੀ, ਆਪਣੇ ਮਨ ਦੇ ਵਿੱਚ ਹੀ ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਸੁੱਖ ਤੇ ਆਨੰਦ ਪ੍ਰਾਪਤ ਹੁੰਦੇ ਆ। ਤੇ ਸਹਿਜ ਅਖਾੜੇ, ਕਈ ਅਖਾੜੇ ਲੱਗੇ ਹੁੰਦੇ ਆ, ਬਾਣੀ ਚੱਲਦੀ ਹੁੰਦੀ ਹੈ, ਨਾਮ ਜਪਿਆ ਜਾ ਰਿਹਾ ਹੁੰਦਾ ਹੈ। ਸੋ ਜਿੱਥੇ ਸੰਗਤ ਬੈਠੀ ਹੁੰਦੀ ਹੈ ਤੇ ਉਹ ਉੱਥੇ ਉਹ ਜਿਹੜਾ ਜਾਪ ਕੀਤਾ ਜਾ ਰਿਹਾ ਹੁੰਦਾ, ਉਹ ਉਹਨਾਂ ਦੇ ਹਿਰਦੇ ਦੇ ਵਿੱਚ, ਉਹਨਾਂ ਦੇ ਮਨ ਦੇ ਵਿੱਚ ਹੀ ਵੱਜਦਾ। ਉਹ ਪਾਰ ਬ੍ਰਹਮ ਕੇ ਸੰਗੀ ਸੰਤਾ, ਕਿਉਂਕਿ ਉਹ ਪਾਰ ਬ੍ਰਹਮ ਦੇ ਜਿਹੜੇ ਸੰਗੀ ਹੋ ਜਾਂਦੇ ਆ। ਸਦ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਪਾਰ ਬ੍ਰਹਮ ਕੇ ਸੰਗੀ ਸੰਤਾ, ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਨਿਬਰਿਓ। ਉਹ ਸੰਤਾਂ ਦੇ ਨਾਲ ਲੱਗ ਕੇ ਉਹ ਐਸੀ ਅਵਸਥਾ ਉਹਨਾਂ ਦੀ ਬਣ ਜਾਂਦੀ ਹੈ ਕਿ ਉਹ ਪਾਰ ਬ੍ਰਹਮ ਦਾ ਰੂਪ ਹੋ ਜਾਂਦੇ ਹਨ ਜੀ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕੋ ਦੀਆ। ਪੰਜਵੇਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਸ਼ਬਦ ਦੇ ਅੰਤ ਵਿੱਚ, ਸ਼ਬਦ ਦੀਆਂ ਆਖਰੀ ਪੰਕਤੀਆਂ ਦੇ ਵਿੱਚ, ਉਹਨਾਂ ਨੂੰ ਕੋਈ ਔਰ ਸਦਾ ਹੀ ਸੁੱਖ ਦੇ ਵਿੱਚ ਰਹਿੰਦੇ ਆ, ਉਸ ਅਨੰਤ ਸੁੱਖ ਉਹਨਾਂ ਨੂੰ ਪ੍ਰਾਪਤ ਹੋ ਜਾਂਦੇ ਆ। ਸੋਗ ਨਹੀਂ ਬੀਆ, ਦੂਜਾ ਜਿਹੜਾ ਸੋਗ ਹੈ ਨਾ, ਕਿਸੇ ਤਰ੍ਹਾਂ ਦਾ ਦੁੱਖ ਉਹਨਾਂ ਨੂੰ ਨਹੀਂ ਪਹੁੰਚਦਾ, ਕਿਉਂਕਿ ਉਹਨਾਂ ਦੀ ਅਵਸਥਾ ਸਹਿਜ ਹੋਈ ਹੁੰਦੀ ਹੈ। ਸੋ ਘਰ ਗੁਰੂ ਨਾਨਕ ਕੋ ਦੀਆ, ਉਹਨਾਂ ਨੂੰ ਉਹ ਜਿਹੜਾ ਗੁਰੂ ਨਾਨਕ ਦਾ ਘਰ ਹੈ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਉਹ ਘਰ ਦੀ ਬਖਸ਼ਿਸ਼ ਕਰ ਦਿੰਦੇ ਹਨ ਜੀ। ਗੌੜੀ ਮਹੱਲਾ ਪੰਜਵਾਂ, ਗੌੜੀ ਰਾਗ ਦੇ ਵਿੱਚ ਇਹ ਵੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਦਾ ਸ਼ਬਦ ਹੈ ਜੀ। ਕਵਨ ਰੂਪ ਤੇਰਾ ਆਰਾਧੋ, ਕਵਨ ਜੋਗ ਕਾਇਆ ਲੈ ਸਾਧੋ। ਹੁਣ ਇੱਥੇ ਸਵਾਲ ਕੀਤਾ ਗਿਆ ਹੈ ਕਿ ਕਿਹੜਾ ਰੂਪ ਜਾਣ ਕੇ ਤੈਨੂੰ ਮੈਂ ਵਾਹਿਗੁਰੂ ਮੰਨੀਏ, ਕਿ ਅਸੀਂ ਤੈਨੂੰ ਕਿਹੋ ਜਿਹਾ ਭੋਗ ਭੋਗ ਆਪਣਾ ਭੇਸ ਬਣਾਈਏ ਤੇ ਕਾਇਆ ਜਿਹੜੀ ਆਪਣੀ ਇਹਨੂੰ ਸਾਧਨ ਵਾਸਤੇ ਕਿਹੋ ਜਿਹਾ ਜੋਗ ਕਰੀਏ। ਸੋ ਕਵਨ ਰੂਪ ਤੇਰਾ ਆਰਾਧੋ, ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਮਹਾਰਾਜ ਜੀ, ਇਹ ਤੇਰਾ ਰੂਪ ਹੈ ਜਿਹੜਾ, ਇਹ ਕਿਹੋ ਜਿਹਾ ਅਸੀਂ ਮਨ ਦੇ ਵਿੱਚ ਜਾਣੀਏ ਤੇ ਕਿਹੜਾ ਯੋਗ ਕਰਕੇ ਆਪਣਾ ਸਰੀਰ ਆ, ਜਿਹੜੀ ਕਾਇਆ, ਇਹਦੀ ਸਾਧਨਾ ਕਰੀਏ ਜੀ। ਕਵਨ ਗੁਣ ਜੋ ਤੁਝ ਲੈ ਗਾਵੋ, ਕਵਨ ਬੋਲ ਪਰ ਬ੍ਰਹਮ ਰਿਝਾਓ। ਕਿਹੜੇ ਗੁਣ ਬੋਲੀਏ ਮਹਾਰਾਜ ਜੀ, ਕਿਹੜੇ ਗੁਣ ਤੇਰੇ ਕਹੀਏ? ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਇਹ ਮਹਾਰਾਜ ਤੁਸੀਂ ਖਜ਼ਾਨਾ ਖਜ਼ਾਨੇ ਹੋ ਗੁਣਾਂ ਦੇ, ਤੇ ਕਿਹੜੇ ਕਿਹੜੇ ਗੁਣ ਤੁਹਾਡੇ ਲੈ ਕੇ ਗਾਈਏ ਤੇ ਤੁਹਾਨੂੰ ਤੁਹਾਡਾ ਜਾਪ ਕਰੀਏ। ਕਵਨ ਬੋਲ ਪਰ ਬ੍ਰਹਮ ਰਿਝਾਓ, ਤੁਸੀਂ ਰਾਵਿਆ ਕਿੰਨੀ ਗੁਣੀ। ਸਹਿ ਸੰਤੋਖ ਸਿਗਾਰੀਆਂ ਮਿੱਠਾ ਬੋਲਣੀ। ਇਹ ਕਈ ਤਰ੍ਹਾਂ ਦੇ ਜਿਹੜੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕਰਕੇ, ਵਿਆਖਿਆ ਕਰਕੇ ਇਹਦੇ ਵਿੱਚ ਪਰਿਭਾਸ਼ਾ ਦੱਸੀ ਹੈ ਕਿ ਕਿਸ ਤਰ੍ਹਾਂ ਪਾਰ ਬ੍ਰਹਮ ਜਿਹੜਾ ਅਕਾਲ ਪੁਰਖ ਵਾਹਿਗੁਰੂ ਆ, ਉਹਨੂੰ ਰਿਝਾਇਆ ਜਾ ਸਕਦਾ ਹੈ। ਨਾ ਤੇ ਉਹ ਮਾਇਆ ਤੇ ਰੀਝਦਾ, ਨਾ ਉਹ ਸੁੰਦਰ ਮਾਲਿਆਂ ਤੇ ਰੀਝਦਾ, ਨਾ ਉਹ ਸੋਨੇ ਦੇ ਛਤਰਾਂ ਤੇ ਰੀਝਦਾ। ਤੇ ਕਿਹੜੇ ਗੁਣ ਮਹਾਰਾਜ ਜੀ, ਕਿਹੜੇ ਕਵਨ ਗੁਣ ਜੋ ਤੁਝ ਲੈ ਗਾਵੋ, ਕਿਹੜੇ ਗੁਣ ਤੇਰੇ ਗਾਈਏ। ਕਵਨ ਬੋਲ ਪਰ ਬ੍ਰਹਮ ਰਿਝਾਓ, ਕਿਹੜੇ ਬੋਲਾਂ ਦੇ ਨਾਲ ਮਹਾਰਾਜ ਜੀ ਤੁਹਾਨੂੰ ਰਿਝਾਇਆ ਜਾ ਸਕਦਾ ਹੈ ਜੀ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਕਵਨ ਸੋ ਪੂਜਾ ਤੇਰੀ ਕਰੋ, ਕਵਨ ਸੋ ਬਿਧ ਜਿਤ ਭਵਜਲ ਤਰੋ। ਮਹਾਰਾਜ ਜੀ ਸਾਨੂੰ ਰਸਤਾ ਦੱਸ ਦਿਓ ਵੀ ਮੈਂ ਤੇ ਤੇਰੀ ਪੂਜਾ ਕਿਹੜੇ ਵਰਗ ਕਿਸ ਤਰ੍ਹਾਂ ਕਰਾਂ ਵਾਹਿਗੁਰੂ ਜੀ, ਤੁਹਾਡੀ ਪੂਜਾ ਕਿਸ ਤਰ੍ਹਾਂ ਕਰੀਏ ਤੇ ਕਿਹੜੀ ਵਿਧੀ ਆ ਜਿਹਦੇ ਨਾਲ ਇਹ ਭਵਜਲ ਤਰਿਆ ਜਾ ਸਕਦਾ ਹੈ ਜੀ। ਕਵਨ ਤਪ ਜਿਤ ਤਪਿਆ ਹੋਏ, ਕਵਨ ਸੋ ਨਾਮ ਹਉਮੈ ਮਲ ਖੋਏ। ਇਹ ਵੀ ਸਵਾਲ ਕੀਤਾ ਗਿਆ ਕਿ ਕਿਹੜਾ ਤਪ ਕਰੀਏ, ਕਿਸ ਤਰ੍ਹਾਂ ਤਪ ਕਰੀਏ। ਪਿਛਲੇ ਸਮੇਂ ਦੇ ਵਿੱਚ ਲੋਕੀ ਅੱਜ ਵੀ ਕੁਛ ਉਹ ਜਿਹੜੇ ਉਹਨਾਂ ਆਪਣੇ ਸਿਧਾਂਤਾਂ ਨੂੰ ਮੰਨਦੇ ਆ, ਉਹਨਾਂ ਦੇ ਉੱਤੇ ਚੱਲਦੇ ਆ, ਉਹ ਅੱਜ ਵੀ ਕਈ ਤਰ੍ਹਾਂ ਦੇ ਨਾਲ ਧੂਣੀਆਂ ਤਾ ਕੇ, ਪੁੱਠੇ ਲਟਕ ਕੇ, ਲਗਾਤਾਰ ਖੜੇ ਹੋ ਕੇ ਉਹ ਜਿਹੜੇ ਆਪਣੇ ਤਪ ਕਰਦੇ ਨੇ। ਤੇ ਇਸ ਕਰਕੇ ਸਵਾਲ ਕੀਤਾ ਗਿਆ, ਬੇਨਤੀ ਕੀਤੀ ਗਈ ਹੈ ਕਿ ਕਵਨ ਸੋ ਤਪ ਜਿਤ ਤਪੀਆ ਹੋਏ, ਕਿਹੜਾ ਤਪ ਹੈ ਜਿਹਦੇ ਨਾਲ ਅਸੀਂ ਤਪੀਏ ਬਣ ਜਾਈਏ। ਕਵਨ ਸੋ ਨਾਮ ਹਉਮੈ ਮਲ ਖੋਏ, ਤੇ ਕਿਹੜਾ ਨਾਮ ਜਿਹੜਾ ਸਾਡੇ ਮਨ ਦੇ ਵਿੱਚੋਂ ਹੰਕਾਰ ਦੀ ਮੈਲ ਆ ਜਿਹੜੀ, ਇਹਨੂੰ ਕੱਢ ਸਕਦਾ ਹੈ। ਕਿਉਂਕਿ ਸਾਡਾ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਦਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਓ। ਇਹ ਸਾਡਾ ਮਨ ਆ ਜਿਹੜਾ, ਇਹ ਵੀ ਬੜਾ ਮੈਲਾ ਹੋਇਆ ਪਿਆ ਹੈ ਤੇ ਕਿਹੜੇ ਹਉਮੈ ਦੀ ਮੈਲ ਦੇ ਨਾਲ ਭਰਿਆ ਪਿਆ ਹੈ।
ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੇ ਇਕ ਠਾਏ। ਜਿਹੜਾ ਹਉਮੈ ਹੰਕਾਰ ਆ, ਇਹਦਾ ਨਾਮ ਦੇ ਨਾਲ ਬੜਾ ਵਿਰੋਧ ਆ। ਜਿੱਥੇ ਨਾਮ ਚੱਲ ਜਾਂਦਾ ਉੱਥੋਂ ਹੰਕਾਰ ਖਤਮ ਹੋ ਜਾਂਦਾ, ਤੇ ਜਿੱਥੇ ਹੰਕਾਰ ਹੁੰਦਾ ਉੱਥੇ ਨਾਮ ਨਹੀਂ ਜਾਂਦਾ। ਇਸ ਕਰਕੇ ਮਹਾਰਾਜ ਜੀ ਸਾਡੀ ਹਉਮੈ ਦੀ ਮੈਲ ਕੱਢਣ ਵਾਸਤੇ ਕਮਲ ਸੋ ਨਾਮ ਹਉਮੈ ਮਲ ਕੋਈ, ਕਿਹੜਾ ਨਾਮ ਆ ਜਿਹੜਾ ਹਉਮੈ ਦੀ ਮੈਲ ਨੂੰ ਖਤਮ ਕਰ ਸਕਦਾ ਹੈ ਜੀ। ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ, ਜਿਸ ਕਰ ਕਿਰਪਾ ਸਤਿਗੁਰ ਮਿਲੈ ਦਇਆਲ। ਗੁਰੂ ਮਹਾਰਾਜ ਜੀ ਇੱਥੇ ਬਖਸ਼ਿਸ਼ ਕਰਦੇ ਨੇ ਕਿ ਗੁਣ ਇਹ ਆ ਕਿ ਪੂਜਾ, ਗਿਆਨ ਧਿਆਨ, ਗਿਆਨ ਧਿਆਨ ਕਿ ਧਿਆਨ ਲਾ ਕੇ ਪਰਮਾਤਮਾ ਦਾ ਨਾਮ ਜਪੋ, ਇਹ ਸਾਰੀ ਸਗਲੀ ਜਿਹੜੀ ਘਾਲਣਾ ਤੁਹਾਡੀ ਇਹ ਥਾਂ ਪਵੇਗੀ। ਜਿਸ ਕਰ ਕਿਰਪਾ ਸਤਿਗੁਰ ਮਿਲੇ ਦਿਆਲ, ਜਿਸ ਕਰਕੇ ਕਿਰਪਾ ਕਰਕੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜੇ ਹੈ ਨਾ, ਉਹਨਾਂ ਦਾ ਤੁਹਾਡੇ ਨਾਲ ਮਿਲਾਪ ਹੋ ਜਾਵੇਗਾ ਜੀ। ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ, ਜਿਸ ਕੀ ਮਾਨ ਲੇ ਸੁਖ ਦਾਤਾ। ਉਹੋ ਹੀ ਗੁਣਾਂ ਵਾਲਾ ਪੁਰਖ ਸਮਝਿਆ ਜਾ ਸਕਦਾ ਹੈ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਜਾਣ ਲਿਆ ਹੈ, ਜਿਹੜੇ ਵਾਹਿਗੁਰੂ ਨੂੰ ਜਾਣ ਗਏ ਹਨ, ਜਿਹੜੇ ਜਾਣ ਗਏ ਨੇ ਕਿ ਇਹ ਜਿਹੜਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਸੰਤਾਂ ਨੇ ਪੁਕਾਰ ਪੁਕਾਰ ਕੇ ਕਿਹਾ ਕਿ ਇਹ ਤੇਰਾ ਸਰੀਰ ਆ ਜਿਹੜਾ ਹਰ ਮੰਦਰ ਇਹ ਸਰੀਰ ਹੈ, ਜਿੱਥੋਂ ਹਰ ਜਾਤਾ, ਇਹ ਜਿਹੜਾ ਸਰੀਰ ਆ ਤੇਰਾ, ਇਹਦੇ ਵਿੱਚ ਪ੍ਰਮਾਤਮਾ ਵਸਦਾ ਹੈ। ਉਹਨਾਂ ਉਹ ਗੁਣੀ ਪੁਰਖ ਨੇ ਤੇ ਉਹਨਾਂ ਨੇ ਇਹ ਪ੍ਰਭੂ ਜਾਣ ਲਿਆ ਹੈ। ਜਿਸ ਕੀ ਮਾਨ ਲੇ ਸੁਖ ਦਾਤਾ, ਫਿਰ ਐਸੇ ਪੁਰਖਾਂ ਦੀ, ਉਹਨਾਂ ਪੁਰਖਾਂ ਦੀ ਸੁੱਖਾਂ ਦਾ ਦਾਤਾ ਜੋ ਅਕਾਲ ਪੁਰਖ ਵਾਹਿਗੁਰੂ ਹੈ, ਉਹ ਉਹਨਾਂ ਦੀ ਗੱਲ ਮੰਨ ਲੈਂਦਾ ਹੈ ਤੇ ਉਹਨਾਂ ਤੇ ਬਖਸ਼ਿਸ਼ ਕਰ ਦਿੰਦਾ ਹੈ ਵਾਹਿਗੁਰੂ। ਰਹਾਉ, ਇਹ ਰਹਾਉ ਦੂਜਾ, ਇਹ ਦੂਜਾ ਰਹਾਉ, ਦੋ ਰਹਾਉ ਨੇ, ਇੱਕ ਪਹਿਲਾ ਰਹਾਉ ਆ ਚੁੱਕਾ ਇਸ ਸ਼ਬਦ 'ਚ, ਇਹ ਦੂਜਾ ਰਹਾਉ ਨੇ। ਕਈ ਸ਼ਬਦਾਂ ਵਿੱਚ ਚਾਰ ਚਾਰ ਰਹਾਉ ਵੀ ਹੁੰਦੇ ਹਨ, ਇਹ ਸ਼ਬਦਾਂ ਦੀ ਚਾਲ ਹੁੰਦੀ ਹੈ। ਇਸ ਨਾਲ ਮਹਾਰਾਜ ਜੀ, ਗੁਰੂ ਮਹਾਰਾਜ ਜੀ ਅਗਲੇ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਹਨ ਜੀ। ਗਉੜੀ ਮਹੱਲਾ ਪੰਜਵਾਂ, ਇਹ ਸ਼ਬਦ ਵੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਆਪਨ ਤਨ ਨਹੀਂ ਜਾ ਕੋ ਗਰਬਾ, ਰਾਜ ਮਿਲਖ ਨਹੀਂ ਆਪਨ ਦਰਬਾ। ਜਿਹੜੇ ਗੁਰਮੁਖਾਂ ਨੂੰ ਆਪਣੇ ਤਨ ਦੇ ਉੱਤੇ ਹੰਕਾਰ ਨਹੀਂ ਕਰਦੇ ਕਿ ਮੈਂ ਤਾਕਤਵਰ ਹੈ। ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਤੇ ਜਦੋਂ ਕਿਸ ਕੋਈ ਆਪਣੇ ਤਨ ਦਾ ਕਿਸੇ ਚੀਜ਼ ਦਾ ਹੰਕਾਰ ਨਹੀਂ ਨਾ, ਆਪਨ ਤਨ ਨਹੀਂ ਜਾ ਕੋ ਗਰਬਾ, ਜਿਹੜੇ ਆਪਣੇ ਤਨ ਦਾ ਹੰਕਾਰ ਨਹੀਂ ਕਰਦੇ ਜੀ। ਰਾਜ ਮਿਲਖ ਨਹੀਂ ਆਪਨ ਦਰਬਾ, ਤੇ ਆਪਣੇ ਕੋਲ ਕਿੰਨਾ ਵੀ ਜ਼ਿਆਦਾ ਧਨ ਹੋਵੇ, ਜਿੰਨੇ ਮਰਜ਼ੀ ਵੱਡਾ ਰਾਜ ਹੋਵੇ, ਜਿੱਡੀਆਂ ਮਰਜ਼ੀ ਵੱਡੀਆਂ ਜਗੀਰਾਂ ਹੋਣ, ਇਹਨਾਂ ਚੀਜ਼ਾਂ ਤੇ ਜਿਹੜੇ ਲੋਕ ਹੰਕਾਰ ਨਹੀਂ ਕਰਦੇ ਹਨ ਜੀ। ਆਪਨ ਨਹੀਂ ਕਾ ਕੋ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਉਹ ਇਹ ਸਮਝਦੇ ਆ ਵੀ ਸਾਡਾ ਆਪਣਾ ਨਹੀਂ ਗਾ ਤੇ ਉਹ ਲਪਟਾਉਂਦੇ ਵੀ ਨਹੀਂਗੇ। ਤੇ ਆਮ ਲੋਕੀ ਜਿਹੜੇ ਆ ਨਾ, ਉਹ ਕਦੇ ਵੀ ਅੰਤ ਸਮੇਂ ਵੀ ਤੱਕ ਵੀ ਇਹੋ ਹੀ ਆਵਾਜ਼ ਦਿੰਦੇ ਰਹਿੰਦੇ ਕਿ ਜੋ ਕੁਛ ਇਹ ਸਾਡਾ ਹੀ ਹੈ, ਇਹ ਹੋਰ ਕਿਸੇ ਦਾ ਨਹੀਂ ਹੈ। ਤੇ ਜਿਹੜੇ ਗੁਰਮੁਖ ਨੇ ਉਹ ਜਾਣ ਲੈਂਦੇ ਵੀ ਆਪਨ ਨਹੀਂ ਤਾਂ ਕਾਕੋ ਲਪਟਾਇਓ, ਇਹ ਆਪਣਾ ਤੇ ਕੁਛ ਵੀ ਨਹੀਂ ਗਾ ਇੱਥੇ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਉਹ ਇਹ ਸਮ ਮੰਨ ਕੇ ਚੱਲਦੇ ਆ ਵੀ ਸਾਡਾ ਇੱਥੇ ਕੁਛ ਨਹੀਂ ਗਾ, ਇਹ ਤੇ ਦੁਨੀਆ ਵਾ, ਇਹ ਦੁਨੀਆ ਦੇ ਇੱਥੇ ਆਏ ਆ ਹੁਕਮ ਦੇ, ਜਾਂ ਜਦੋਂ ਹੁਕਮ ਆਇਆ ਆਇਆ ਤੇ ਪਿਆਸਾ ਨੂੰ ਹੁਕਮ ਪਿਆ ਰਹਿਣਾ ਨਹੀਂ ਤੁਰ ਫਾਟੇ ਚੀਰੇ। ਜਦੋਂ ਹੁਕਮ ਪੈ ਗਿਆ ਫਿਰ ਅਸੀਂ ਰਹਿਣਾ, ਜਦੋਂ ਚਿੱਠੀ ਪਾੜ ਕੇ ਫੜਾ ਦਿੱਤੀ ਨਾ ਵੀ ਇਹਨੂੰ ਲੈ ਆਓ, ਤੇ ਉਦੋਂ ਅਸੀਂ ਰੁਕ ਨਹੀਂ ਸਕਦੇ। ਉਹ ਇਹ ਚੀਜ਼ਾਂ ਮੰਨ ਕੇ ਚੱਲਦੇ ਆ ਕਿ ਆਪਣ ਨਹੀਂ ਕਾਕੋ ਲਪਟਾਇਓ, ਸਾਡਾ ਤੇ ਕੁਛ ਵੀ ਨਹੀਂ ਗਾ, ਤੇ ਕਾਹਦੇ ਕਰਕੇ ਅਸੀਂ ਲਾਲਚ ਕਰਦੇ ਹਾਂ। ਆਪਨ ਨਾਮ ਸਤਿਗੁਰ ਤੇ ਪਾਇਓ। ਫਿਰ ਐਸੇ ਪੁਰਖਾਂ ਨੇ ਸੱਚੇ ਗੁਰੂ ਤੋਂ ਪਰਮਾਤਮਾ ਦਾ ਨਾਮ ਜਿਹੜਾ ਉਹ ਪ੍ਰਾਪਤ ਕਰ ਲੈਂਦਾ ਲਿਆ ਹੁੰਦਾ ਹੈ ਜੀ। ਰਹਾਓ। ਠਹਿਰਾਓ ਦੇ ਕੇ ਫਰਮਾਉਂਦੇ ਹਨ, ਸੁਤ ਬੰਤਾ ਆਪਨ ਨਹੀਂ ਭਾਈ, ਇਸ਼ਟ ਮੀਤ ਆਪ ਬਾਪ ਨਾ ਮਾਈ। ਜਿਹੜੇ ਪੁੱਤਰ ਤੇ ਇਸਤਰੀ ਆ ਤੇ ਜਿਹੜੇ ਭਰਾ ਵਾ, ਇਹ ਵੀ ਆਪਣੇ ਨਹੀਂ ਗੇ। ਜਿਹੜੇ ਭਰਾ ਵਾ ਨਾ, ਇਹਨਾਂ ਨੇ ਫਿਰ ਤੁਹਾਨੂੰ ਉੱਥੇ ਛੱਡ ਆਉਣਾ ਤੇ ਘਰ ਵਾਲੀ ਨੇ ਕਹਿਣਾ, ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ, ਪ੍ਰੀਤ ਪ੍ਰੀਤ ਕਰ ਭਾਗੀ। ਤੇ ਘਰ ਵਾਲੀ ਇਹੋ ਗੱਲ ਕਹਿੰਦੀ ਆ ਵੀ ਇਹਨੂੰ ਲੈ ਜਾਓ ਹੁਣ, ਇਹਦੀ ਦੇਹੀ ਨਾ ਖਰਾਬ ਕਰੋ, ਇਹਨੂੰ ਲੈ ਜਾਓ ਜੀ। ਜਿਹੜੇ ਭਰਾ ਤੇ ਪੁੱਤਰ ਵਾ ਉਹ ਫਿਰ ਲੈ ਕੇ ਚੱਲ ਪੈਂਦੇ ਨੇ। ਇਸ ਕਰਕੇ ਉਹ ਆਪਣੇ ਨਹੀਂ ਗੇ, ਜੇ ਆਪਣੇ ਹੁੰਦੇ ਤੇ ਘਰੇ ਰੱਖ ਲੈਂਦੇ। ਇਸ ਕਰਕੇ ਸੁੱਤ ਬੰਤਾ ਆਪਨ ਨਹੀਂ ਭਾਈ, ਨਾ ਇਸਤਰੀ ਤੇ ਨਾ ਪੁੱਤਰ ਤੇ ਨਾ ਜਿਹੜੇ ਭਰਾ ਵਾ, ਇਹ ਆਪਣੇ ਨਹੀਂ ਹਨ, ਇਹਨਾਂ ਤੈਨੂੰ ਉੱਥੇ ਜਾ ਕੇ ਛੱਡ ਹੀ ਆਉਣਾ ਹੈ। ਇਸ਼ਟ ਮੀਤ ਆਪ ਬਾਪ ਨਾ ਮਾਈ। ਤੇ ਜਿਹਨੂੰ ਤੂੰ ਆਪਣਾ ਸਮਝ ਕੇ ਬੈਠਾ ਹੈ ਨਾ, ਜਿਹੜੇ ਮਿੱਤਰ ਨੇ ਤੇਰੇ, ਤੇ ਤੂੰ ਆਪ ਜਿੰਨੇ ਵੀ ਤੇਰੇ ਆਪਣੇ ਨੇ, ਨਾ ਬਾਪ ਤੇ ਨਾ ਮਾਈ, ਕਿਸੇ ਨੇ ਵੀ ਤੈਨੂੰ ਰੱਖਣਾ ਨਹੀਂ ਗੇ। ਜਦੋਂ ਅੰਤ ਸਮਾਂ ਆਉਣਾ ਨਾ ਤੇਰਾ, ਤੇ ਸਾਰਿਆਂ ਨੇ ਕਹਿਣਾ ਕਿ ਇਹਦੀ ਦੇਹ ਖਰਾਬ ਹੋ ਰਹੀ ਹੈ, ਇਹਦਾ ਸਰੀਰ ਖਰਾਬ ਹੋ ਰਿਹਾ ਹੈ, ਤੇ ਇਹਨੂੰ ਛੇਤੀ ਛੇਤੀ ਬੰਦਾ ਜੇ ਸਵਾਸ ਮਗਰੋਂ ਪੂਰੇ ਹੁੰਦੇ ਆ ਤੇ ਰਿਸ਼ਤੇਦਾਰਾਂ ਨੂੰ ਟਾਈਮ ਸੈੱਟ ਕਰਕੇ ਦੱਸਦੇ ਵੀ ਇੰਨੇ ਵਜੇ ਆਪਾਂ ਲੈ ਕੇ ਚੱਲਣਾ ਜੇ। ਤੇ ਬਹੁਤੇ ਰਿਸ਼ਤੇਦਾਰ ਜਿਹੜੇ ਬਹੁਤ ਕਿਰਪਾਲੂ ਹੁੰਦੇ ਆ ਨਾ, ਉਹ ਤੇ ਵੀ ਸਿੱਧੇ ਮੜੀਆਂ 'ਚ ਹੀ ਆਉਂਦੇ ਆ। ਉੱਥੋਂ ਜਦੋਂ ਚੱਪਲਾਂ ਪਾ ਕੇ ਤੇ ਮੁੜ ਕੇ ਨਹੀਂ ਮੁੜ ਕੇ ਵੇਂਹਦੇ ਵੀ ਕਿਧਰ। ਜਦੋਂ ਸਕੂਟਰ ਨੂੰ ਮਾਰੀ ਕਿੱਕ, ਗੱਡੀ 'ਚ ਬਹਿ ਕੇ ਮਾਰਿਆ ਸੈਲਫ, ਉਦੋਂ ਬਾਅਦ ਜਿਹੜਾ ਗਿਆ ਉਹ ਗਿਆ ਤੇ ਜਿਹੜੇ ਹੈਗੇ ਆ ਉਹ ਹੈਗੇ ਆ। ਇਸ ਕਰਕੇ ਇਹ ਨਾ ਤੇ ਇਸਤਰੀ, ਨਾ ਪੁੱਤਰ, ਨਾ ਭਰਾ ਤੇ ਨਾ ਜਿਹਨੂੰ ਆਪਾਂ ਮੰਨ ਕੇ ਚੱਲਦੇ ਉਹ, ਤੇ ਨਾ ਬਾਪ ਤੇ ਨਾ ਮਾਈ। ਜੇ ਮਿੱਤਰ ਜਿਹੜੇ ਉਹ ਵੀ ਉੱਥੋਂ ਤੱਕ ਹੀ ਜਾਂਦੇ ਆ। ਉਦੋਂ ਬਾਅਦ ਫਿਰ ਜਦੋਂ ਚੰਡਾ ਲਾ ਦਿੱਤਾ ਜਾਂਦਾ ਹੈ ਨਾ ਤੇ ਅੱਗ ਦਾ ਸੇਕ ਥੋੜ੍ਹਾ ਜਿਹਾ ਵੱਧਦਾ, ਉਦੋਂ ਸਾਰੇ ਪਿਛਾਂਹ ਹਟਣਾ ਸ਼ੁਰੂ ਹੋ ਜਾਂਦੇ ਆ ਤੇ ਆਪਣੇ ਘਰਾਂ ਨੂੰ ਤੁਰ ਪੈਂਦੇ ਹਨ ਜੀ। ਸੋਇਨਾ ਰੂਪਾ ਫੁਨ ਨਹੀਂ ਦਾਮ, ਹੈਵਰ ਗੈਵਰ ਆਪਨ ਨਹੀਂ ਕਾਮ। ਵੀ ਉਸ ਸਮੇਂ ਤੇ ਸੋਨਾ ਰੁਪਈਆ, ਸੋਨਾ ਚਾਂਦੀ ਤੇ ਜਿੰਨਾ ਮਰਜ਼ੀ ਪੈਸਾ ਇਕੱਠਾ ਕੀਤਾ ਹੋਵੇ, ਦਮੜੀ ਜਿੰਨੀ ਮਰਜ਼ੀ ਇਕੱਠੀ ਕਰ ਲਓ, ਉਹ ਫਿਰ ਕੰਮ ਨਹੀਂ ਆਉਂਦੀ। ਕਿੰਨੇ ਘੋੜੇ ਹਾਥੀ ਜਿਹੜੇ ਉਹ ਘਰ ਵਿੱਚ ਬੱਧੇ ਹੁੰਦੇ ਆ ਤੇ ਉਹ ਕਿਸੇ ਕੰਮ ਨਹੀਂ ਆਉਂਦੇ ਜੀ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰਿ ਰਾਇਆ। ਆਖਰੀ ਪੰਕਤੀ ਵਿੱਚ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਜਿਹਦੇ ਤੇ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ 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 ਕਰ ਦਿੰਦਾ ਹੈ ਤੇ ਆਪਣੇ ਨਾਲ ਮਿਲਾ ਲੈਂਦਾ ਹੈ, ਤਿਸ ਕਾ ਸਭ ਕਿਛ ਜਿਸ ਕਾ ਹਰਿ ਰਾਇਆ, ਉਹਦਾ ਸਭ ਕੁਝ ਹੀ ਹੈਗਾ, ਉਹਦਾ ਸਭ ਕੁਝ ਹੀ ਆਪਣਾ, ਜਿਹਦਾ ਹਰੀ ਅਕਾਲ ਪੁਰਖ ਵਾਹਿਗੁਰੂ ਹੈ। ਤੇ ਜਿਹਦਾ ਹਰੀ ਹਰੀ ਅਕਾਲ ਪੁਰਖ ਵਾਹਿਗੁਰੂ ਨਹੀਂ ਹੈ, ਉਹਨਾਂ ਦਾ ਕੁਝ ਵੀ ਨਹੀਂ ਹੈ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਬੋਲਿਆ ਜਾਂਦਾ ਹੈ, ਸੰਗਤ ਮਾਫ ਕਰ ਜੋਗ ਮਾਫ ਕਰ ਦੇਣਾ, ਅਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ। ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣ ਆ ਰਿਹਾ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।